ਸਤਿ ਸ਼੍ਰੀ ਅਕਾਲ ਵੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ ਚੈਨਲ ਘਰ ਦੇ ਵੈਦ ਤੇ। ਦੋਸਤੋ, ਤੁਹਾਨੂੰ ਅੱਜ ਔਲਿਆਂ ਤੋਂ ਜੂਸ ਬਣਾਉਣਾ ਦੱਸ ਰਹੇ ਹਾਂ, ਜੋ ਕਿ ਬਹੁਤ ਹੀ ਵਧੀਆ ਨੁਸਖਾ ਗਾ। ਤੁਸੀਂ ਕੀ ਕਰਨਾ, 5 ਤੋਂ 10 ਔਲੇ ਲੈ ਲੈਣੇ ਆ, ਥੋੜ੍ਹਾ ਜਿਹਾ ਪੁਦੀਨਾ, ਥੋੜ੍ਹਾ ਜਿਹਾ ਧਨੀਆ, ਕਾਲੀ ਮਿਰਚ, ਕਾਲਾ ਨਮਕ, ਨਿੰਬੂ ਤੇ ਸ਼ਹਿਦ। ਇਹ ਸਾਰੀਆਂ ਚੀਜ਼ਾਂ ਪਾ ਕੇ ਮਿਕਸੀ ਵਿੱਚ ਗ੍ਰਾਈਂਡ ਕਰਕੇ ਛਲਨੀ ਦੀ ਮਦਦ ਨਾਲ ਪੁਣ ਕੇ ਤੁਸੀਂ ਇਹਨੂੰ ਦੋ ਟਾਈਮ ਸੇਵਨ ਕਰ ਸਕਦੇ ਹੋ। ਇਹ ਲੀਵਰ ਵਾਸਤੇ, ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਜਾਣ, ਚਿਹਰੇ ਤੇ ਛਾਈਆਂ, ਝੁਰੜੀਆਂ, ਪਿੰਪਲਸ, ਇਹ ਸਾਰੀਆਂ ਚੀਜ਼ਾਂ ਤੇ ਬਹੁਤ ਵਧੀਆ ਕੰਮ ਕਰਦਾ। ਕਿ ਸਿਆਣੇ ਕਹਿੰਦੇ ਹੁੰਦੇ ਆ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ। ਇਹ ਤੁਸੀਂ ਇੱਕ ਮਹੀਨਾ ਨੁਸਖਾ ਵਰਤ ਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਆਪਣੇ ਸਰੀਰ 'ਚ ਫਰਕ ਲੱਗੂਗਾ। ਧੰਨਵਾਦ।